ਬੜੀ ਨੈਗੇਟਿਵ ਉਹਦੇ ਵਿੱਚ ਲਿਆ ਜਾਂਦਾ ਔਰ ਇਸੇ ਕਰਕੇ ਕਹਿ ਰਹੀ ਹਾਂ, ਜੋ ਪੜ੍ਹਿਆ ਲਿਖਿਆ ਯੂਥ ਅੱਗੇ ਆਊਗਾ, ਔਰਤਾਂ ਅੱਗੇ ਆਉਣਗੀਆਂ, ਤਾਂ ਮੈਨੂੰ ਲੱਗਦਾ ਜੋ ਇਹ ਨੈਗੇਟਿਵ ਲਾਈਟ ਹੈਗੀ ਹੈ ਪੰਚਾਇਤਾਂ ਦੀ, ਸਰਪੰਚਾਂ ਦੀ, ਉਹ ਪੋਜ਼ੀਟਿਵ ਵੱਲ ਜਾਏਗੀ। ਮੈਂ ਚਾਹੁੰਦੀ ਸੀ ਕਿ ਹੋਰ ਕੰਮ ਵੀ ਹੋਣ ਮੇਰੇ ਪਿੰਡ ਦੇ ਵਿੱਚ। ਮੈਂ ਜੇ ਕਹਾਂ ਮੈਂ ਸਾਰਾ ਕੁਝ ਕਰ ਦਿੱਤਾ ਤਾਂ ਨਹੀਂ, ਬਹੁਤ ਚੀਜ਼ਾਂ ਰਹਿ ਗਈਆਂ ਨੇ, ਪਰ ਮੈਂ ਉਹ ਬਿਨਾਂ ਸਰਪੰਚੀ ਤੋਂ ਵੀ ਕਰੂੰਗੀ ਔਰ ਆਉਣ ਵਾਲੀ ਜੋ ਪੰਚਾਇਤ ਹੋਊਗੀ ਉਹਦਾ ਵੀ ਸਹਿਯੋਗ ਲਵਾਂਗੇ ਕਿ ਇਹ ਚੀਜ਼ਾਂ ਆਪਾਂ ਕਰਨਾ ਚਾਹੁੰਦੇ ਹਾਂ, ਕਿਉਂਕਿ ਮੈਂ ਆਪਣੇ ਪਿੰਡ ਨਾਲ ਕਾਫੀ ਜੁੜੀ ਹੋਈ ਹਾਂ, ਦਿਲ ਤੋਂ ਜੁੜੀ ਹੋਈ ਹਾਂ। ਠੀਕ ਹੈ, ਬਠਿੰਡੇ ਤੋਂ ਉਹ ਜੀ ਬੈਕਵਰਡ, ਬੜਾ ਬੈਕਵਰਡ ਹੈ, ਇਹ ਚੀਜ਼ ਮੈਨੂੰ ਬਹੁਤ ਹਿੱਟ ਕਰਦੀ ਹੈ, ਹੁਣ ਵੀ ਹਿੱਟ ਕਰਦੀ ਹੈ। ਔਰ ਈਵਨ ਜਦੋਂ ਹੁਣ ਵੀ ਕੋਈ ਕਹਿ ਦਿੰਦਾ ਤਾਂ ਮਤਲਬ ਮੈਨੂੰ ਐਂ ਹੁੰਦਾ ਵੀ ਯਾਰ ਹਾਲੇ ਵੀ ਬੈਕਵਰਡ ਹੈ, ਕਿਉਂ ਬੈਕਵਰਡ ਹੈ, ਕਿੱਥੇ ਕਮੀ ਆ, ਹੈ ਨਾ? ਮਤਲਬ ਫੀਮੇਲ ਨੂੰ ਪੂਰੇ ਹੀ ਅੱਗੇ ਆਉਣਾ ਚਾਹੀਦਾ। ਜਦੋਂ ਅਸੀਂ ਪੋਪੂਲੇਸ਼ਨ 'ਚ 50% ਹੈਗੇ ਆ ਤਾਂ ਰੈਜ਼ਰਵੇਸ਼ਨ ਹੋਈ ਵੀ ਆ, ਠੀਕ ਹੈ, ਇੱਧਰ ਰੈਜ਼ਰਵੇਸ਼ਨ ਵੀ 50% ਹੋ ਗਈ ਹੈ, ਤਾਂ ਔਰਤਾਂ ਨੂੰ ਅੱਗੇ ਆਉਣਾ ਚਾਹੀਦਾ ਜੀ।
Punjab ਵਿੱਚ ਪੰਚਾਇਤੀ ਚੋਣਾਂ ਹੋਣ ਲੱਗੀਆਂ ਨੇ ਤੇ ਪੰਚਾਇਤੀ ਚੋਣਾਂ ਨੂੰ ਲੈ ਕੇ ਜੋ ਮਾਹੌਲ ਭਖਿਆ ਹੋਇਆ ਹੈ, ਪਰ ਕੁਝ sarpanch ਅਜਿਹੇ ਵੀ ਨੇ ਜੋ ਲੋਕਾਂ ਨੂੰ ਅਪੀਲ ਕਰਦੇ ਨੇ ਕਿ ਨੌਜਵਾਨ ਅੱਗੇ ਆਉਣ। ਤਾਂ ਉਹਨਾਂ ਅੱਜ ਨੌਜਵਾਨ sarpanch ਨਾਲ ਮਿਲਾਉਣ ਲੱਗਾ ਜੋ Punjab ਦੇ ਸ਼ਾਇਦ ਸਭ ਤੋਂ ਘੱਟ ਉਮਰ ਦੇ sarpanch ਬਣੇ ਸੀਗੇ, ਸੈਸ਼ਨਦੀਪ ਕੌਰ। ਸੈਸ਼ਨਦੀਪ ਕੌਰ, ਤੁਸੀਂ ਸਭ ਤੋਂ ਘੱਟ ਉਮਰ ਦੇ sarpanch ਬਣੇ ਸੀ Punjab 'ਚ, ਤੇ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਜੀ, ਮੈਂ ਨੌਜਵਾਨਾਂ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਦੇਖੋ, ਅਸੀਂ ਹਰ ਕੋਈ ਆਪਣੇ ਲਈ ਪਹਿਲਾਂ ਜ਼ਰੂਰ ਸੋਚਦਾ ਹੈਗਾ, ਪਰ ਉਸ ਦੇ ਨਾਲ ਨਾਲ ਸਾਨੂੰ ਆਪਣੇ Punjab ਲਈ ਵੀ ਸੋਚਣਾ ਚਾਹੀਦਾ, ਆਪਣੇ ਪਿੰਡਾਂ ਲਈ ਵੀ ਸੋਚਣਾ ਚਾਹੀਦਾ ਕਿ ਅਸੀਂ ਆਪਣੇ ਪਿੰਡਾਂ ਦੇ ਵਿੱਚ ਕੀ ਇਹੋ ਜਿਹਾ ਕਰੀਏ, ਕਿੱਦਾਂ ਉਹਨਾਂ ਨੂੰ ਸੁਧਾਰੀਏ। ਕਿਉਂਕਿ ਦੇਖੋ ਜੀ, ਆਜ਼ਾਦੀ ਦੇ ਇੰਨੇ ਸਮੇਂ ਬਾਅਦ ਵੀ ਅਸੀਂ ਉੱਥੇ ਹੀ ਖੜ੍ਹੇ ਹੋਏ ਹਾਂ, ਉੱਥੇ ਹੀ ਚੀਜ਼ਾਂ ਸਾਡੀਆਂ ਚੱਲ ਰਹੀਆਂ ਨੇ। ਉਹ ਕਿਉਂ ਹੈ? ਕਿਉਂਕਿ ਯੂਥ ਮੈਨੂੰ ਲੱਗਦਾ ਉਨੀ ਜਿਹੜੀ ਉਹਦੀ ਇੰਟੀਗ੍ਰੇਸ਼ਨ ਨਹੀਂ ਹੁੰਦੀ ਹੈਗੀ। ਜੇ ਮੈਂ ਵੀ ਕਹਾਂ, ਮੇਰੀ ਵੀ ਪੰਚਾਇਤ ਤੋਂ ਆਉਣ ਤੋਂ ਪਹਿਲਾਂ ਮੈਨੂੰ ਵੀ ਨਹੀਂ ਪਤਾ ਸੀ ਕਿ ਗ੍ਰਾਮ ਸਭਾ ਕੀ ਹੁੰਦੀ ਹੈ, ਪੰਚਾਇਤਾਂ ਕਿੱਦਾਂ ਕੰਮ ਕਰਦੀਆਂ। ਜੇ ਯੂਥ ਇਨਕਲੂਡਡ ਹੋਊਗਾ ਤਾਂ ਉਹਦੇ ਨਾਲ ਜਿਹੜੀਆਂ ਨਵੀਆਂ ਤਕਨੀਕਾਂ ਆਉਂਦੀਆਂ ਨੇ ਉਹ ਪਿੰਡ ਵਿੱਚ ਆਉਣਗੀਆਂ, ਨਵੀਆਂ ਚੀਜ਼ਾਂ ਆਉਂਦੀਆਂ, ਨਵੀਂ ਕੋਈ ਤਕਨੀਕ ਆਉਂਦੀ ਹੈ ਤਾਂ ਉਹ ਪਿੰਡ ਵਿੱਚ ਲੈ ਕੇ ਆਉਂਦੇ ਆ ਅਤੇ ਉਹਨੂੰ ਕਿੱਦਾਂ ਪਿੰਡ ਦੇ ਲੋਕ ਉਹਦੇ ਨਾਲ ਜਿਹੜਾ ਆਪਣੀ ਹੈਲਪ ਕਰ ਸਕਦੇ, ਉਹਨਾਂ ਦੀ ਹੈਲਪ ਹੋ ਸਕਦੀ ਹੈ, ਉਹ ਚੀਜ਼ਾਂ ਹੁੰਦੀਆਂ ਨੇ। ਤਾਂ ਮੈਂ ਯੂਥ ਨੂੰ ਇਹੀ ਅਪੀਲ ਕਰਦੀ ਹਾਂ ਕਿ ਆਪ ਸਭ ਵੀ ਅੱਗੇ ਆਓ ਔਰ ਇਸ ਵਾਰ ਇਹੋ ਜਿਹੇ ਇਲੈਕਸ਼ਨਸ ਦੇ ਵਿੱਚ ਇਹੋ ਜਿਹੇ ਪੰਚਾਇਤ ਨੂੰ ਚੁਣੋ ਜੋ ਤੁਹਾਡੇ ਪਿੰਡ ਲਈ ਮਤਲਬ ਵਧੀਆ ਕਰੇਗੀ।
ਤੁਸੀਂ ਸਭ ਤੋਂ ਯੰਗ ਉਮਰ 'ਚ sarpanch ਬਣੇ ਸੀਗੇ, ਕਦੇ ਸੋਚਿਆ ਵੀ ਨਹੀਂ ਸੀ ਵੀ ਇੰਨੀ ਘੱਟ ਉਮਰ 'ਚ ਕੋਈ sarpanch ਹੀ ਬਣ ਜਾਊਗਾ। ਉਸ ਟਾਈਮ ਤਾਂ ਐਂਬੀਸ਼ਨਸ ਹੀ ਨਹੀਂ ਹੁੰਦੀ ਕਿ ਮੈਂ ਪੋਲੀਟਿਕਸ 'ਚ ਆਉਣਾ। ਤੁਹਾਡੀ ਕਿਵੇਂ ਐਂਬੀਸ਼ਨਸ?
ਜੀ, ਅਸਲ ਦੇ ਵਿੱਚ ਉਦੋਂ ਇਹ ਹੁੰਦਾ, ਮਤਲਬ ਮੈਨੂੰ ਵੀ ਇਹ ਸੀ ਕਿ ਜੋਬ ਕਰੀਏ ਆਪਣੇ ਲਈ, ਹੈ ਨਾ, ਉਹ ਕਰੀਏ। ਬਟ ਫਿਰ ਮੈਂ ਜਦੋਂ ਘਰੇ ਗੱਲ ਚੱਲੀ ਤਾਂ ਮੈਂ ਕਿਹਾ ਵੀ ਯਾਰ ਦੇਖ ਲੈਂਦੇ ਹਾਂ ਇਸ ਚੀਜ਼ 'ਚ ਵੀ ਆਪਾਂ ਕਿੱਦਾਂ, ਹੈ ਨਾ, ਹੈਗਾ। ਔਰ ਸੈਕਿੰਡਲੀ ਇੱਕ ਹੁੰਦਾ ਨਾ ਕਿ ਮੇਰੇ ਅੰਦਰ ਬਹੁਤ ਹੁੰਦਾ ਕਿ ਮੈਂ ਆਹ ਚੀਜ਼ ਵੀ ਕਰਾਂ, ਮੈਨੂੰ ਮੇਰੀ ਰੂਹ ਨੂੰ ਖੁਸ਼ੀ ਮਿਲਦੀ ਹੈ ਅਸਲ ਦੇ ਵਿੱਚ। ਹੁਣ ਜਦੋਂ ਕਹਿੰਦੇ ਹਾਂ ਕਿ ਇਹ ਮੈਂ ਆਪਣੇ ਪਿੰਡ ਦੇ ਵਿੱਚ ਕੰਮ ਕਰੇ, ਮੈਨੂੰ ਚੰਗਾ ਲੱਗਦਾ। ਔਰ ਈਵਨ ਜਦੋਂ ਪਿੰਡ ਦੇ ਬਜ਼ੁਰਗ ਮੇਰੇ ਸਿਰ 'ਤੇ ਹੱਥ ਰੱਖ ਕੇ ਮੈਨੂੰ ਆਸ਼ੀਰਵਾਦ ਦਿੰਦੇ ਆ, ਉਹ ਮੈਨੂੰ ਹੋਰ ਵੀ ਚੰਗਾ ਲੱਗਦਾ ਕਿ ਇਹ ਚੀਜ਼ਾਂ ਮੈਂ ਆਪਣੇ ਪਿੰਡ ਦੇ ਵਿੱਚ ਆ ਜਿਹੜੀਆਂ ਕਰ ਪਾਈ। ਸੋਚਿਆ ਨਹੀਂ ਸੀ, ਕੋਈ ਵੀ ਨਹੀਂ ਸੋਚਦਾ ਜੀ। ਔਰ ਸਰਪੰਚੀ ਨੂੰ ਬੜੀ ਨੈਗੇਟਿਵ ਉਹਦੇ ਵਿੱਚ ਲਿਆ ਜਾਂਦਾ ਔਰ ਇਸੇ ਕਰਕੇ ਕਹਿ ਰਹੀ ਹਾਂ, ਜੇ ਪੜ੍ਹਿਆ ਲਿਖਿਆ ਯੂਥ ਅੱਗੇ ਆਊਗਾ, ਔਰਤਾਂ ਅੱਗੇ ਆਉਣਗੀਆਂ, ਤਾਂ ਮੈਨੂੰ ਲੱਗਦਾ ਜੋ ਇਹ ਨੈਗੇਟਿਵ ਲਾਈਟ ਹੈਗੀ ਹੈ ਪੰਚਾਇਤਾਂ ਦੀ, ਸਰਪੰਚਾਂ ਦੀ, ਉਹ ਪੋਜ਼ੀਟਿਵ ਵੱਲ ਜਾਏਗੀ।
ਤੁਸੀਂ ਨੈਸ਼ਨਲ ਅਵਾਰਡ ਤੱਕ ਜਿੱਤ ਚੁੱਕੇ ਹੋ, ਕਿਵੇਂ ਸਬੱਬ ਬਣਿਆ ਸੀ ਉਸ 'ਚ?
ਜੀ, ਉਸ ਦਾ ਸਬੱਬ ਤਾਂ ਮੈਂ ਜਾਂ ਉਸ ਦਾ ਸਿਹਰਾ ਤਾਂ ਮੈਂ ਸਾਡੇ ਪੰਚਾਇਤ ਸੈਕਟਰੀ ਪਰਮਜੀਤ ਸਿੰਘ ਭੁੱਲਰ ਜੀ ਨੂੰ ਦਊਂਗੀ, ਕਿਉਂਕਿ ਮੈਨੂੰ ਨਹੀਂ ਪਤਾ ਸੀਗਾ ਕਿ ਕਿੱਦਾਂ ਕੰਮ ਹੁੰਦੇ ਆ, ਜਾਂ ਬਿਲਕੁਲ ਹੀ ਨਵੇਂ ਸੀ, ਹੈ ਨਾ, ਇਹਦੀ ਕੋਈ ਇੱਦਾਂ ਟ੍ਰੇਨਿੰਗ ਨਹੀਂ ਲੱਗਦੀ ਕਿ ਤੁਸੀਂ ਚੀਜ਼ਾਂ ਉਹਨਾਂ ਜਦੋਂ ਉਹ ਪੰਚਾਇਤ ਸਕੱਤਰ ਬਣ ਕੇ ਸਾਡੇ ਪਿੰਡ ਆਏ ਤਾਂ ਮੈਨੂੰ ਕੰਮ ਸਿੱਖਣ ਦਾ ਸਬੱਬ ਆ ਜਿਹੜਾ ਉਹਨਾਂ ਤੋਂ ਹੀ ਬਣਿਆ। ਮੈਂ ਉਹਨਾਂ ਤੋਂ ਹੀ ਕੰਮ ਸਿੱਖਿਆ ਔਰ ਫਿਰ ਉਹਨਾਂ ਦੀ ਗਾਈਡੈਂਸ ਦੇ ਅੰਦਰ ਹੀ ਅਸੀਂ ਜਿਹੜਾ ਨੈਸ਼ਨਲ ਅਵਾਰਡਸ ਜਿੱਤ ਪਾਏ। ਔਰ ਇਹਦੇ ਵਿੱਚ ਇਹ ਹੁੰਦਾ ਕਿ ਤੁਸੀਂ ਆਪਣੇ ਸਾਰੇ ਪਿੰਡ ਨੂੰ, ਹੈ ਨਾ, ਦੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਦੋਂ ਕੰਮ ਕਰਦੇ ਹੋ, ਸਾਰੇ ਪਿੰਡ ਦੇ ਚੀਜ਼ਾਂ ਨੂੰ ਦੇਖਦੇ ਹੋ ਕਿ ਅਸੀਂ ਇਹ ਕੰਮ ਕਰਨਾ ਹੈ, ਔਰਤਾਂ ਲਈ ਕੀ ਕਰਨਾ, ਬੱਚਿਆਂ ਲਈ ਕੀ ਕਰਨਾ, ਯੂਥ ਲਈ ਕੀ ਕਰਨਾ। ਠੀਕ ਹੈ, ਤੁਸੀਂ ਪਿੰਡ ਛੋਟਾ, ਤੁਹਾਡੇ ਕੋਲੇ ਫੰਡਸ ਘੱਟ ਹੁੰਦੇ ਆ, ਬਟ ਫਿਰ ਤੁਸੀਂ ਥੋੜ੍ਹਾ ਥੋੜ੍ਹਾ ਚੀਜ਼ਾਂ ਕਰਕੇ ਮੈਨੇਜ ਕਰਦੇ ਹੋ, ਹੌਲੀ ਹੌਲੀ ਕਰਕੇ। ਬਾਕੀ ਜਦੋਂ ਪਿੰਡ ਦਾ ਸਹਿਯੋਗ ਹੋਵੇ ਜੀ, ਤਾਂ ਫਿਰ ਤੁਸੀਂ ਕੁਝ ਵੀ ਕਰ ਸਕਦੇ ਹੋ।
ਵਾਲੀ ਗੱਲ ਤੁਸੀਂ ਖੁਦ ਛੇੜ ਲਈ, ਮੈਂ ਇਹੀ ਚਾਹੁੰਦਾ ਸੀ ਗੱਲ, ਕਿਉਂਕਿ ਬਹੁਤੇ ਪੰਚਾਇਤਾਂ ਜੇ ਬਣਦੀਆਂ ਨੇ, ਉਹ ਕਹਿੰਦੇ ਸਾਨੂੰ ਯਾਰ ਫੰਡ ਨਹੀਂ ਆਉਂਦੇ, ਫੰਡਾਂ ਕਰਕੇ ਸਾਡੇ ਆਹ ਕੰਮ ਰਹਿ ਗਏ। ਕਦੇ ਤੁਹਾਡੇ ਨਾਲ ਵੀ ਇਸ ਤਰ੍ਹਾਂ?
ਬਿਲਕੁਲ ਜੀ, ਮੈਂ ਚਾਹੁੰਦੀ ਸੀ ਕਿ ਹੋਰ ਕੰਮ ਵੀ ਹੋਣ ਮੇਰੇ ਪਿੰਡ ਦੇ ਵਿੱਚ। ਮੈਂ ਜੇ ਕਹਾਂ ਮੈਂ ਸਾਰਾ ਕੁਝ ਕਰ ਦਿੱਤਾ ਤਾਂ ਨਹੀਂ, ਬਹੁਤ ਚੀਜ਼ਾਂ ਰਹਿ ਗਈਆਂ ਨੇ, ਪਰ ਮੈਂ ਉਹ ਬਿਨਾਂ ਸਰਪੰਚੀ ਤੋਂ ਵੀ ਕਰੂੰਗੀ ਔਰ ਆਉਣ ਵਾਲੀ ਜੋ ਪੰਚਾਇਤ ਹੋਊਗੀ ਉਹਦਾ ਵੀ ਸਹਿਯੋਗ ਲਵਾਂਗੇ ਕਿ ਇਹ ਚੀਜ਼ਾਂ ਆਪਾਂ ਕਰਨਾ ਚਾਹੁੰਦੇ ਹਾਂ, ਕਿਉਂਕਿ ਮੈਂ ਆਪਣੇ ਪਿੰਡ ਨਾਲ ਕਾਫੀ ਜੁੜੀ ਹੋਈ ਹਾਂ, ਦਿਲ ਤੋਂ ਜੁੜੀ ਹੋਈ ਹਾਂ। ਚਾਹੇ ਮੈਂ ਰਹਾਂ ਕਿਤੇ ਵੀ, ਪਰ ਮੈਂ ਪਿੰਡ ਦੇ ਕੰਮ ਹੈ ਜਿਹੜੇ ਉਹ ਮੇਰੇ ਚੱਲਦੇ ਰਹਿਣਗੇ। ਔਰ ਜਿਹੜੀ ਫੰਡਸ ਦੀ ਗੱਲ ਕਹੀ, ਬਿਲਕੁਲ ਫੰਡਸ ਜਿਵੇਂ ਕਿਉਂਕਿ ਕੀ ਹੁੰਦਾ ਨਾ ਕਿ ਵਿਥ ਕਮਿਸ਼ਨ ਜੋ ਮਿਲਦਾ ਉਹ ਪਿੰਡ ਦੀ ਪੋਪੂਲੇਸ਼ਨ ਅਤੇ ਏਰੀਏ ਨਾਲ ਮਿਲਦਾ, ਉਹ ਬਹੁਤ ਘੱਟ ਹੈ ਸਾਡਾ। ਤਾਂ ਇਸ ਕਰਕੇ ਹੁੰਦਾ ਕਿ ਵੀ ਤੁਸੀਂ ਦੇਖਦੇ ਹੋ ਕੋਈ ਹੋਰ ਤੁਹਾਡੀ ਹੈਲਪ ਕਰੇ। ਸਾਨੂੰ NRIs ਦੇ ਵੱਲੋਂ ਵੀ ਕੋਈ, ਕਿਉਂਕਿ ਸਾਡੇ ਪਿੰਡੋਂ ਹੈ ਨਹੀਂ ਗੇ, ਬਟ ਸਟਿਲ ਮੈਨੂੰ ਹੈਲਪ ਮਿਲੀ ਹਰਬੰਸ ਸਿੰਘ ਨੇ USA ਤੋਂ, ਉਹਨਾਂ ਨੇ ਮੇਰੀ interview ਦੇਖੀ ਸੀ, ਉੱਦਾਂ ਉਹਨਾਂ ਨੇ ਹੈਲਪ ਕੀਤੀ। ਸੈਕਿੰਡਲੀ ਕੁਝ ਸੈਂਟਰਲ ਹੋਰ ਸਕੀਮਸ ਚੱਲ ਰਹੀਆਂ ਸੀ, ਉਹਨਾਂ ਨਾਲ ਕੰਮ ਕੀਤਾ। ਬਾਕੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਉਦੋਂ ADCDIS Paramvir sir ਸੀ, ਉਹਨਾਂ ਨੇ ਜਦੋਂ ਮੇਰਾ ਪਲਾਨ ਦੇਖਿਆ ਕਿ ਮੈਂ ਇੱਦਾਂ ਕੰਮ ਕਰਨਾ ਚਾਹੁੰਦੀ ਹਾਂ, ਤਾਂ ਉਹਨਾਂ ਨੇ ਮੇਰੀ ਸਪੋਰਟ ਕੀਤੀ। ਮਤਲਬ ਇਹ ਹੈ ਕਿ ਜਦੋਂ ਤੁਸੀਂ ਚੀਜ਼ਾਂ ਕਰਨ ਲੱਗ ਜਾਓ, ਫਿਰ ਹੌਲੀ ਹੌਲੀ ਆਪਣੇ ਆਪ ਰਾਹ ਮਿਲਣ ਲੱਗ ਜਾਂਦੇ ਆ। ਔਰ ਬਾਕੀ ਜਦੋਂ ਨੈਸ਼ਨਲ ਅਵਾਰਡ ਜਿੱਤਿਆ ਤਾਂ ਫਿਰ ਥੋੜ੍ਹੀ ਮੋਨੀਟਰੀ ਹੈਲਪ ਉਦੋਂ ਮਿਲੀ।
ਤੁਸੀਂ ਨੈਸ਼ਨਲ ਅਵਾਰਡ ਜਿੱਤਿਆ, ਪਰ ਬਹੁਤੇ ਲੋਕ ਜੋ ਸਰਪੰਚੀ ਚਾਹੁੰਦੇ ਨੇ ਖਾਸ ਕਰਕੇ, ਉਹ ਪਿੰਡਾਂ ਨਾਲ ਲਾਗਬਾਜ਼ੀ ਕਰਨ ਲੱਗ ਪੈਂਦੇ ਨੇ, ਮੈਂ ਇਹਨੂੰ ਪਿੱਛੇ ਕਰਨਾ, ਉਹਨੂੰ ਪਿੱਛੇ ਕਰਨਾ। ਤੁਸੀਂ ਕੀ ਥੀਮ ਲੈ ਕੇ ਆਏ?
ਮੈਂ ਜਿਵੇਂ ਪਹਿਲਾਂ ਹੀ ਦੱਸਿਆ ਕਿ ਮੈਨੂੰ ਇਹ ਹੁੰਦਾ ਸੀ ਕਿ ਪਤਾ ਕੀ, ਇੱਕ ਸਾਡੇ ਏਰੀਏ ਨੂੰ ਕਿਹਾ ਜਾਂਦਾ ਬੈਕਵਰਡ ਏਰੀਆ, ਠੀਕ ਹੈ, ਬਠਿੰਡੇ ਤੋਂ ਉਹ ਜੀ ਬੈਕਵਰਡ, ਬੜਾ ਬੈਕਵਰਡ ਹੈ। ਇਹ ਚੀਜ਼ ਮੈਨੂੰ ਬਹੁਤ ਹਿੱਟ ਕਰਦੀ ਹੈ, ਹੁਣ ਵੀ ਹਿੱਟ ਕਰਦੀ ਹੈ। ਔਰ ਈਵਨ ਜਦੋਂ ਹੁਣ ਵੀ ਕੋਈ ਕਹਿ ਦਿੰਦਾ ਤਾਂ ਮਤਲਬ ਮੈਨੂੰ ਐਂ ਹੁੰਦਾ ਵੀ ਯਾਰ ਹਾਲੇ ਵੀ ਬੈਕਵਰਡ ਹੈ, ਕਿਉਂ ਬੈਕਵਰਡ ਹੈ, ਕਿੱਥੇ ਕਮੀ ਆ, ਹੈ ਨਾ? ਤਾਂ ਠੀਕ ਹੈ, ਆਪਣੇ 'ਚ ਕਮੀਆਂ ਨੇ, ਤਾਂ ਉਹ ਚੀਜ਼ਾਂ ਕਮੀਆਂ ਨੂੰ ਮੈਂ ਦੂਰ ਕਰਨਾ ਚਾਹੁੰਦੀ ਸੀ। ਮੈਂ ਉਦੋਂ ਤੋਂ ਹੀ, ਕਿਉਂਕਿ ਸਕੂਲ ਦੇ ਵਿੱਚ ਵੀ ਇੱਕ ਵਾਰੀ ਕੋਈ ਇੱਦਾਂ ਦੀ ਗੱਲ ਹੋਈ ਸੀ, ਮੈਨੂੰ ਐਗਜ਼ੈਕਟ ਨਹੀਂ ਯਾਦ, ਪਰ ਮੈਨੂੰ ਬੜਾ ਬੁਰਾ ਲੱਗਿਆ ਸੀ ਕਿ ਅੱਛਾ ਇੱਦਾਂ ਮਤਲਬ ਕਿਹਾ ਜਾਂਦਾ, ਹੈ ਨਾ। ਔਰ ਸਪੈਸ਼ਲੀ ਜਦੋਂ ਤੁਸੀਂ ਪਿੰਡਾਂ ਤੋਂ ਹੁੰਦੇ ਹੋ ਤਾਂ ਫਿਰ ਤੁਹਾਨੂੰ ਹੋਰ ਜ਼ਿਆਦਾ ਉਹ ਹੋ ਜਾਂਦਾ। ਇਸ ਕਰਕੇ ਮੈਂ ਫਿਰ ਮੈਨੂੰ ਇਹ ਸੀ ਕਿ ਵੀ ਇਹ ਜਿਹੜਾ ਬੈਕਵਰਡਨੈਸ ਦਾ ਧੱਬਾ ਲੱਗਿਆ ਨਾ, ਇਹਨੂੰ ਰਿਮੂਵ ਕਰਨ ਦੀ ਕੋਸ਼ਿਸ਼ ਕਰਨੀ ਹੈ। ਤਾਂ ਮੇਰੀ ਕੋਸ਼ਿਸ਼ ਹੈ ਹਰ ਪੱਖ ਤੋਂ ਰਹੀ ਹੈ ਵੀ ਹਰ ਚੀਜ਼ ਕੀ ਆਪਾਂ ਪਿੰਡ ਦੇ ਵਿੱਚ ਕਿੱਦਾਂ ਕਰੀਏ।
ਇਹ ਗੱਲ ਖੁਦ ਕਰ ਲਈ ਕਿ ਬੈਕਵਰਡ ਗੱਲ ਹੁੰਦੀ ਸੀ, ਹੁਣ ਤੁਹਾਨੂੰ ਫੋਨ ਵੀ ਆਉਂਦੇ ਨੇ, ਕਾਲ ਵੀ ਆਉਂਦੇ ਨੇ, ਪਰ ਇੱਕ ਕੁੜੀ ਦਾ ਇੰਨੀ ਛੋਟੀ ਉਮਰ ਤੋਂ ਇੱਥੇ ਤੱਕ ਪਹੁੰਚ ਜਾਣਾ, ਕਦੇ ਡਰ ਨਹੀਂ ਲੱਗਿਆ?
ਦੇਖੋ ਜੀ, ਮੈਂ ਵੀ ਇਨਸਾਨ ਹਾਂ, ਹਰ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਪਰ ਜਦੋਂ ਤੁਸੀਂ ਸੋਚ ਲਿਆ ਕਿ ਮੈਂ ਇਹ ਚੀਜ਼ ਕਰਨੀ ਹੈ, ਫਿਰ ਉਹ ਚੀਜ਼ਾਂ ਆਪੇ ਨੈਗਲੈਕਟ ਹੋ ਜਾਂਦੀਆਂ ਨੇ, ਘੱਟ ਜਾਂਦੀਆਂ ਨੇ, ਠੀਕ ਹੈ। ਤੁਸੀਂ ਆਪਣਾ ਵਿਜ਼ਨ ਲੈ ਕੇ ਚੱਲਿਓ, ਆਪਣਾ ਗੋਲ ਲੈ ਕੇ ਚੱਲਿਓ, ਬਸ ਫਿਰ ਉੱਧਰ ਕੰਮ ਕਰੀ ਜਾਓ, ਫਿਰ ਬਾਕੀ ਨੈਗੇਟਿਵ ਚੀਜ਼ਾਂ ਜ਼ਿਆਦਾ ਮਾਇਨੇ ਨਹੀਂ ਰੱਖਦੀਆਂ।
ਫੀਮੇਲ ਨੂੰ ਲੈ ਕੇ ਚਾਹੇ ਰਿਜ਼ਰਵੇਸ਼ਨ ਵੀ ਕਰਤੀ 50%, ਤੇ ਫੀਮੇਲ ਨੂੰ ਹੁਣ ਕਿੰਨਾ ਕੁ ਅੱਗੇ ਆਉਣਾ ਚਾਹੀਦਾ, ਤੁਸੀਂ ਕਿੰਨੀ ਕੁ ਅਪੀਲ ਕਰਦੇ?
ਇਹ ਤਾਂ ਸਵਾਲ ਜੀ ਹੋਣੀ ਨਹੀਂ ਚਾਹੀਦਾ, ਮਤਲਬ ਫੀਮੇਲ ਨੂੰ ਪੂਰੇ ਹੀ ਅੱਗੇ ਆਉਣਾ ਚਾਹੀਦਾ। ਜਦੋਂ ਅਸੀਂ ਪੋਪੂਲੇਸ਼ਨ 'ਚ 50% ਹੈਗੇ ਆ ਤਾਂ ਰੈਜ਼ਰਵੇਸ਼ਨ ਹੋਈ ਵੀ ਆ, ਠੀਕ ਹੈ, ਇੱਧਰ ਰੈਜ਼ਰਵੇਸ਼ਨ ਵੀ 50% ਹੋ ਗਈ ਹੈ, ਤਾਂ ਔਰਤਾਂ ਨੂੰ ਅੱਗੇ ਆਉਣਾ ਚਾਹੀਦਾ ਜੀ, ਆਪਣੀ ਲੀਡ ਕਰਨੀ ਚਾਹੀਦੀ ਔਰ ਕੰਮ ਕਰਨੇ ਚਾਹੀਦੇ। ਜਦੋਂ ਘਰ ਚੰਗੀ ਤਰ੍ਹਾਂ ਸੰਭਾਲ ਸਕਦੇ, ਓਬਵੀਅਸ ਜਿਹੀ ਗੱਲ ਹੈ ਕਿ ਪਿੰਡ ਵੀ ਸੰਭਾਲ ਸਕਦੇ ਜੀ।
ਸੋ ਕਿਤੇ ਨਾ ਕਿਤੇ ਔਰਤਾਂ ਨੂੰ ਵੀ ਜੋ ਅਪੀਲ ਆ ਉਹ ਕੀਤੀ ਜਾ ਰਹੀ ਹੈ ਕਿ ਉਹ ਇਲੈਕਸ਼ਨ ਟਾਈਮ ਅੱਗੇ ਆਉਣ। ਖੁਦ Punjab ਦੇ ਸਭ ਤੋਂ ਯੰਗ sarpanch ਬਣੇ ਤੇ ਨੈਸ਼ਨਲ ਅਵਾਰਡ ਤੱਕ ਜਿੱਤਿਆ ਇਹਨਾਂ ਵੱਲੋਂ। ਹੁਣ ਦੇਖਣਾ ਹੋਵੇਗਾ ਇਹਨਾਂ ਦਾ ਸੁਨੇਹਾ ਕਿੰਨੇ ਕੁ ਲੋਕਾਂ ਤੱਕ ਜਾਂਦਾ। ਚੰਡੀਗੜ੍ਹ ਤੋਂ ਕੈਮਰਾ ਪਰਸਨ ਲਾਲਤਾ ਦੇ ਨਾਲ ਰਵੀ ਜੋ।